ਅੱਜ Phagwara ਵਿੱਚ ਸਵੇਰੇ ਫਾਇਰਿੰਗ ਹੋਈ ਸੀ ਔਰ ਉਸ ਫਾਇਰਿੰਗ ਦੇ ਜਿਹੜੇ ਦੋਸ਼ੀ ਸੀ, ਉਹ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਸਾਡੇ ਨਾਲ ਐਸਪੀ ਮੈਡਮ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਸਾਰਾ ਮਾਮਲਾ ਸੀ ਤੇ ਦੋਸ਼ੀ ਕਿੱਥੋਂ ਗ੍ਰਿਫਤਾਰ ਹੋਏ ਨੇ। Dainik Savera ਟੀਵੀ ਤੇ ਸਵਾਗਤ ਹੈ।
ਪਿੰਡ ਬੋਹਾਨੀ, ਥਾਣਾ ਰਾਵਲਪਿੰਡੀ, ਡਿਸਟ੍ਰਿਕਟ ਕਪੂਰਥਲਾ 'ਚ ਜਿਹੜੀ ਅੱਜ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ ਕਿ ਫਾਇਰਿੰਗ ਹੋਈ ਆ ਪਿੰਡ ਦੇ ਵਿੱਚ, ਤਾਂ ਮੌਕੇ ਤੇ ਜਿਹੜਾ ਹੈਗਾ ਐਸਐਸਪੀ ਸਾਹਿਬ ਵੱਲੋਂ, ਆਈਪੀਐਸ ਗੌਰਵ ਟੂਰਾ ਜੀ ਵੱਲੋਂ ਜਿਹੜੇ ਨਿਰਦੇਸ਼ ਦਿੱਤੇ ਗਏ ਐਸਐਚਓਸ ਨੂੰ, ਤੇ ਮੌਕੇ ਤੇ ਜਾ ਕੇ ਜਿਹੜਾ ਹੈਗਾ ਇੱਕ ਵਿਅਕਤੀ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਗਈ ਸੀਗੀ, ਉਹ ਵਿਅਕਤੀ ਨੂੰ ਅਸੀਂ ਮੌਕੇ ਤੇ ਗ੍ਰਿਫਤਾਰ ਕਰ ਲਿਆ।
ਤੇ ਦੱਸਿਆ ਜਾ ਰਿਹਾ ਕਿ ਉਹ ਫਾਇਰਿੰਗ ਕਰਕੇ ਤੇ ਉਹ ਨਾਲ ਦੇ ਪਿੰਡ ਬੋਹਾਨੀ ਖੇਤਾਂ ਵਿੱਚ ਵੜ ਗਿਆ ਸੀ, ਤੇ ਉਹ ਫਿਰ ਇਨਫੋਰਮੇਸ਼ਨ ਕਿੱਦਾਂ ਮਿਲੀ ਵੀ ਉੱਥੇ ਲੁਕਿਆ ਸੀ ਜਾਂ ਜਦੋਂ ਉਹਨੂੰ ਅਰੈਸਟ ਕੀਤਾ?
ਐਟ ਏ ਟਾਈਮ ਜਦੋਂ ਹੀ ਇਨਫੋਰਮੇਸ਼ਨ ਮਿਲੀ ਹੈ ਤਾਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਆ। ਐਸਐਚਓ ਰਾਵਲਪਿੰਡੀ ਮੇਜਰ ਇੰਸਪੈਕਟਰ ਦੇ ਨਾਲ ਜਿੰਨੀ ਵੀ ਪੁਲਿਸ ਪਾਰਟੀ ਸੀਗੀ, ਉਹ ਮੌਕੇ ਤੇ ਜਦੋਂ ਪਹੁੰਚੀ ਆ ਤੇ ਕਮਾਦ ਦੇ ਵਿੱਚ ਪਤਾ ਲੱਗਿਆ ਸੀਗਾ ਕਿ ਆਫਟਰ ਫਾਇਰਿੰਗ ਜਿਹੜਾ ਹੈਗੇ ਆ, ਉਹ ਉੱਥੇ ਬੰਦੇ ਲੁਕ ਗਏ ਸੀਗੇ, ਜਿਨ੍ਹਾਂ ਚੋਂ ਇੱਕ ਬੰਦੇ ਨੂੰ ਹੈਗਾ ਮੌਕੇ ਤੇ ਅਸੀਂ ਅਰੈਸਟ ਕਰ ਲਿਆ ਤੇ ਦੂਜਾ ਭੱਜ ਗਿਆ। ਤੇ ਮੌਕੇ ਤੇ ਜਿੰਨੇ ਫਾਇਰਿੰਗ ਹੋਈ ਆ ਤੇ ਤਿੰਨ ਖੋਲ ਬਰਾਮਦ ਹੋਏ ਆ, ਇੱਕ ਮੋਟਰਸਾਈਕਲ ਜਿਹਦੇ ਤੇ ਉਹ ਅਟੈਕ ਕਰਨ ਆਏ ਸੀ, ਉਹ ਅਸੀਂ ਰਿਕਵਰ ਕੀਤਾ।
ਤੇ ਜਿਹਦੇ ਗੋਲੀ ਲੱਗੀ ਉਹਦਾ ਕੀ ਨਾਂ ਆ ਤੇ ਔਰ ਜਿਹੜੇ ਇਹ ਰਾਉਂਡ ਕਿੰਨੇ ਜਿਹੜੇ ਉਹਨਾਂ ਦੇ ਲੱਗੇ ਨੇ ਤੇ ਕਿੰਨੇ ਰਾਉਂਡ ਫਾਇਰ ਹੋਏ ਪੂਰੇ?
ਅਰੁਣ ਕੁਮਾਰ ਵਿਅਕਤੀ ਜਿਹਦੇ ਤੇ ਫਾਇਰਿੰਗ ਹੋਈ ਆ, ਉਹਦੇ ਤੇ ਤਿੰਨ ਇੰਜਰੀਜ਼ ਆਈਆਂ ਨੇ। ਨੀ ਤੇ ਆ, ਉਹਦੀ ਬੈਕ ਐਂਡ ਰਾਈਟ ਹੈਂਡ ਤੇ ਜਿਹੜੀ ਹੈਗੀ ਆ ਇੰਜਰੀ ਆਈ ਆ। ਤੇ ਮੌਕੇ ਤੇ ਜਿਹੜਾ ਹੈਗਾ ਉਸ ਟਾਈਮ ਜਿਹੜਾ ਦੂਸਰਾ ਵਿਅਕਤੀ ਸੀਗਾ, ਉਹਦੀ ਅਜੇ ਅਰੈਸਟ ਕਰਨੀ ਆ। ਪੁੱਛਗਿੱਛ ਦੌਰਾਨ ਇਹ ਆਇਆ ਕਿ ਜਿਹੜਾ ਅਮਰੀਕ ਸਿੰਘ, ਜਿਹਦੇ ਨਾਲ ਉਹ ਕਾਫੀ ਲੰਮੇ ਸਮੇਂ ਤੋਂ, ਕਰੀਬ 25 ਸਾਲਾਂ ਤੋਂ ਇਹ ਜਿਹੜਾ ਹੈਗਾ ਵਿਦ ਫੈਮਿਲੀ ਉਹਦੇ ਘਰ ਦੇ ਵਿੱਚ ਕੰਮ ਕਰ ਰਿਹਾ ਸੀਗਾ, ਯੂਪੀ ਦਾ ਰਹਿਣ ਵਾਲਾ ਅਰੁਣ।
ਜੀ, ਤੇ ਜਿਹੜੇ ਬੰਦੇ ਨੇ ਫਾਇਰਿੰਗ ਕੀਤੀ ਆ, ਕਿ ਇਹ ਲੁੱਟ ਖੋਹ ਦੀ ਮਨਸ਼ਾ ਸੀ ਜਾਂ ਕੋਈ ਰੰਜਿਸ਼ ਸੀ, ਕੀ ਨਿਕਲ ਕੇ ਆਇਆ ਸੀ?
ਸਮੀਰ ਕੁਮਾਰ ਜਿਹੜਾ ਅਰੈਸਟ ਕੀਤਾ, ਉਹਦੀ ਪੁੱਛਗਿੱਛ ਦੌਰਾਨ ਆਇਆ ਵੀ ਇਹ ਤਿੰਨ ਚਾਰ ਵਿਅਕਤੀ ਸੀਗੇ, ਪਰ ਐਟ ਏ ਟਾਈਮ ਜਿਹੜਾ ਮੌਕੇ ਤੇ ਜਦੋਂ ਆਇਆ, ਇਹ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਸੀਗੇ, ਤਾਂ ਅਜੇ ਇਹਨਾਂ ਦੀ ਤਫਤੀਸ਼ ਚੱਲ ਰਹੀ ਹੈ। ਜਿਵੇਂ ਵੀ ਸਾਹਮਣੇ ਆਉਂਦੀ, ਅਸੀਂ ਤੁਹਾਡੇ ਧਿਆਨ 'ਚ ਲਿਆਵਾਂਗੇ।
ਤੇ ਇਹ ਜਿਹੜਾ ਵਿਅਕਤੀ ਹੈ, ਇਹ ਕਿੱਥੇ ਦਾ ਲੋਕਲ ਫਗਵਾੜੇ ਦਾ ਰਹਿਣ ਵਾਲਾ ਜਾਂ ਕਿੱਥੇ ਦਾ ਰਹਿਣ ਵਾਲਾ ਤੇ ਇਹਦੀ ਬੈਕਗ੍ਰਾਉਂਡ ਕੀ ਹੈ?
ਸਮੀਰ ਕੁਮਾਰ ਜਿਹੜਾ ਹੈ ਅਰੈਸਟ ਕੀਤਾ ਹੈਗਾ ਦੋਸ਼ੀ, ਇਹਦੇ ਤੇ ਪਹਿਲਾਂ ਦੋ ਕੇਸ ਰਜਿਸਟਰਡ ਹੋਏ ਹੋਏ ਹੈਗੇ ਆ Phillaur police station and Guraya 'ਚ, ਤੇ ਉਹਦੀ ਜਿਹੜੀ ਹੈਗੀ ਬੈਕਗ੍ਰਾਉਂਡ ਕ੍ਰਿਮੀਨਲ ਟਾਈਪ ਹੀ ਹੈ ਤੇ ਅੱਗੇ ਤਫਤੀਸ਼ ਚੱਲ ਰਹੀ ਹੈ ਇਹਦੀ।
ਜੀ, ਤੇ ਜਿਹੜੇ ਕੇਸ ਰਜਿਸਟਰ ਹੋਏ ਨੇ ਉਹ ਕਾਹਦੇ ਨੇ?
ਲੜਾਈ ਝਗੜੇ ਦਾ ਹੈਗਾ ਨਾਲ ਸੰਬੰਧਿਤ ਹੀ ਹੈ, ਐਕਚੁਅਲੀ ਜਿਹੜਾ ਹੈਗਾ 307 ਦਾ ਹੈ।
ਜੀ, ਤੇ ਜਿਹੜਾ ਇਹ ਪੁੱਛਗਿੱਛ ਦੌਰਾਨ ਜਿਹੜੇ ਇਹ ਦੂਸਰੇ ਸਾਥੀ ਨੇ, ਉਹ ਫਗਵਾੜੇ ਦੇ ਲੋਕਲ ਨੇ ਜਾਂ ਉਹ ਵੀ ਬਾਹਰੋਂ ਨੇ ਜਾਂ ਕਿ ਕੀ ਸਾਹਮਣੇ ਆਇਆ?
ਅੱਜ ਜਿੰਨੀ ਪੁੱਛਗਿੱਛ ਹੋਈ ਆ, ਉਹਦੇ ਤੋਂ ਸਾਹਮਣੇ ਆਇਆ ਕਿ ਇਹਦਾ ਇੱਕ ਸਾਥੀ ਸਾਬੀ ਹੈ, ਜਿਹੜਾ ਕਪੂਰਥਲਾ ਡਿਸਟ੍ਰਿਕਟ ਦਾ ਰਹਿਣ ਵਾਲਾ, ਸੀ। ਬਾਕੀ ਜਿਹੜਾ ਹੈਗਾ ਪੁੱਛਗਿੱਛ ਦੇ ਦੌਰਾਨ ਜਿਵੇਂ ਵੀ ਹੋਰ ਗੱਲ ਸਾਹਮਣੇ ਆਉਂਦੀ ਹੈ, ਫਿਰ ਉਹ ਤਫਤੀਸ਼ ਦੇ ਦੌਰਾਨ ਦੇਖੀ ਜਾਏਗੀ।
ਤੇ ਇਹਨੂੰ ਪੇਸ਼ ਕਰਕੇ ਰਿਮਾਂਡ ਲੈ ਲਿਆ ਗਿਆ ਜੀ?
ਪੁਲਿਸ ਵੱਲੋਂ ਜਿਹੜੀ ਹੈਗੀ ਇਹਦੀ ਤਫਤੀਸ਼ ਚੱਲ ਰਹੀ ਆ, ਅਜੇ ਪੇਸ਼ ਕਰਾਉਣਾ ਕੋਰਟ ਦੇ ਵਿੱਚ।
ਇਹ ਸਨ ਸਾਡੇ ਨਾਲ ਐਸਪੀ ਮੈਡਮ ਗੁਰਮੀਤ ਕੌਰ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਇਹ ਦੋਸ਼ੀ ਹੈ, ਕ੍ਰਿਮੀਨਲ ਟਾਈਪ ਦਾ ਦੋਸ਼ੀ ਆ ਔਰ ਜਲੰਧਰ ਜ਼ਿਲ੍ਹੇ ਦੇ ਫਿਲੌਰ ਔਰ ਗੁਰਾਇਆਂ ਦੇ ਵਿੱਚ ਇਹਦੇ ਤੇ ਪਹਿਲਾਂ ਵੀ ਕੇਸ ਰਜਿਸਟਰਡ ਨੇ।
ਮੁੰਡਾ ਸੀ ਭਾਜੀ ਦੋ।
ਦੋ ਮੁੰਡੇ?
ਹਾਂਜੀ।
ਕੱਲ੍ਹ ਦੀ ਗੱਲ ਹੈ?
ਕੱਲ੍ਹ ਨਹੀਂ, ਕੱਲ੍ਹ ਵੀ ਆਇਆ ਸੀ। ਕੱਲ੍ਹ ਖੂਹ ਤੇ ਗੇੜਾ ਮਾਰਿਆ ਤਾਂ ਫੇਰ ਆ ਗਿਆ ਸਵੇਰੇ 7 ਵਜੇ। ਮੈਂ ਫਿਰ ਸੋਚਿਆ ਕਿ ਆਹ ਮੁੰਡਾ ਫੇਰ ਆ ਗਿਆ। ਮੈਨੂੰ ਸ਼ੱਕ ਸੀਗਾ ਕਿ ਫੇਰ ਕੋਈ ਕਾਰਨ ਕਰੂਗਾ। ਮੈਂ ਪਿੱਛਾ ਕੀਤਾ, ਬਸ ਗੋਲੀ ਚਲਾਤਾ।
ਕਿਹੜੇ ਪਿੰਡ ਖੂਹ ਤੁਹਾਡਾ?
ਸਾਡੇ ਬਹਾਨੀ ਆ, ਰਾਣੀਪੁਰ ਗੋਲੀਆਂ ਚਲਾਇਆ।
ਉਹ ਮੁੰਡੇ ਦੀ ਪਛਾਣ ਹੈਗੀ ਉਹ ਜਿਹਨੇ ਗੋਲੀ ਮਾਰੀ?
ਫੋਟੋ ਆ ਸਾਡੇ ਕੋਲ।
ਕੋਈ ਤੁਹਾਡੀ ਪੁਰਾਣੀ ਰੰਜਿਸ਼ ਚੱਲਦੀ ਹੈ?
ਨਹੀਂ ਨਹੀਂ, ਸਾਨੂੰ ਤਾਂ ਭਾਜੀ ਕੁਛ ਵੀ।
ਤੇ ਤੁਹਾਡਾ ਆਪਣਾ ਖੂਹ ਹੀ ਕੰਮ ਕਰਦੇ ਆ?
ਨਹੀਂ ਨਹੀਂ, ਸਾਡੇ ਆਪਣੇ ਆ।
ਕੀ ਨਾਂ ਕੀ ਪੂਰਾ ਆਪਣਾ?
ਹਾਂਜੀ, ਮੇਰਾ ਨਾਮ ਅਰੁਣ ਕੁਮਾਰ ਹੈ।
ਕੀ ਪਿਤਾ ਦਾ ਕੀ ਨਾਂ ਆ?
मैं मालिक के नाम है अमरीक सिंह।
ਤੁਸੀਂ ਖੂਹ ਕਿਹਦਾ ਵਾ?
ਅਮਰੀਕ ਸਿੰਘ ਹੈ। ਹਾਏ ਰੱਬਾ, ਓਏ ਹੋਏ ਹੋਏ।
ਅੱਛਾ ਅੱਛਾ। ਤੁਹਾਨੂੰ ਟਰੀਟਮੈਂਟ ਮਿਲ ਰਿਹਾ ਸੀ?
ਹਾਂਜੀ।
ਟਰੀਟਮੈਂਟ, ਇਲਾਜ ਤੁਹਾਡਾ ਸਹੀ ਹੋ ਰਿਹਾ ਇੱਥੇ?
ਨਹੀਂ।
ਸਹੀ ਨਹੀਂ ਹੋ ਰਿਹਾ?
ਬਹੁਤ ਦਰਦ ਕਰਦਾ ਆ ਭਾਜੀ, ਦਿਖਦਾ ਤਾਂ ਹੈ ਹੀ ਨਹੀਂ।
ਕਿੰਨੀਆਂ ਗੋਲੀਆਂ ਵੱਜੀਆਂ ਭਾਜੀ?
ਤਿੰਨ ਆ।
ਉਹ ਇੱਕੋ ਬੰਦਾ ਸੀ ਜਿਹਨੇ ਮਾਰੀਆਂ?
ਦੋ ਬੰਦੇ ਸੀ।
ਭੱਜ ਗਏ?
ਹਾਂਜੀ, ਭੱਜ ਗਏ।
ਕੀ ਨਾਂ ਕੀ ਉਹਨਾਂ ਦੇ?
ਭਾਜੀ ਪਤਾ ਨਹੀਂ।
ਤੁਹਾਡੇ ਪਿੰਡ ਦੇ ਹੀ ਬੰਦੇ ਹੈਗੇ?
ਨਹੀਂ ਨਹੀਂ, ਬਾਹਰਲੇ ਆ।
ਲੁੱਟਣ ਲੁੱਟਣ ਆਏ ਸੀ ਜਾਂ ਕੋਈ?
ਆਹ ਲੁੱਟਣ ਲੁੱਟਣ ਆਇਆ।
ਅੱਜ Phagwara ਵਿੱਚ ਸਵੇਰੇ ਫਾਇਰਿੰਗ ਹੋਈ ਸੀ ਔਰ ਉਸ ਫਾਇਰਿੰਗ ਦੇ ਜਿਹੜੇ ਦੋਸ਼ੀ ਸੀ, ਉਹ ਪੁਲਿਸ ਵੱਲੋਂ ਗ੍ਰਿਫਤਾਰ ਕੀਤੇ ਗਏ ਨੇ ਤੇ ਸਾਡੇ ਨਾਲ ਐਸਪੀ ਮੈਡਮ ਮੌਜੂਦ ਨੇ, ਉਹਨਾਂ ਨਾਲ ਗੱਲ ਕਰਦੇ ਹਾਂ ਕਿ ਕੀ ਸਾਰਾ ਮਾਮਲਾ ਸੀ ਤੇ ਦੋਸ਼ੀ ਕਿੱਥੋਂ ਗ੍ਰਿਫਤਾਰ ਹੋਏ ਨੇ। Dainik Savera ਟੀਵੀ ਤੇ ਸਵਾਗਤ ਹੈ।
ਪਿੰਡ ਬਹਾਨੀ, ਥਾਣਾ ਰਾਵਲਪਿੰਡੀ, ਡਿਸਟ੍ਰਿਕਟ ਕਪੂਰਥਲਾ 'ਚ ਜਿਹੜੀ ਅੱਜ ਸਵੇਰੇ ਇੱਕ ਇਨਫੋਰਮੇਸ਼ਨ ਮਿਲੀ ਕਿ ਫਾਇਰਿੰਗ ਹੋਈ ਆ ਪਿੰਡ ਦੇ ਵਿੱਚ, ਤਾਂ ਮੌਕੇ ਤੇ ਜਿਹੜਾ ਹੈਗਾ ਐਸਐਸਪੀ ਸਾਹਿਬ ਵੱਲੋਂ, ਆਈਪੀਐਸ ਗੌਰਵ ਟੂਰਾ ਜੀ ਵੱਲੋਂ ਜਿਹੜੇ ਨਿਰਦੇਸ਼ ਦਿੱਤੇ ਗਏ ਐਸਐਚਓਸ ਨੂੰ, ਤੇ ਮੌਕੇ ਤੇ ਜਾ ਕੇ ਜਿਹੜਾ ਹੈਗਾ ਇੱਕ ਵਿਅਕਤੀ ਜਿਨ੍ਹਾਂ ਵੱਲੋਂ ਫਾਇਰਿੰਗ ਕੀਤੀ ਗਈ ਸੀਗੀ, ਉਹ ਵਿਅਕਤੀ ਨੂੰ ਅਸੀਂ ਮੌਕੇ ਤੇ ਗ੍ਰਿਫਤਾਰ ਕਰ ਲਿਆ।
ਤੇ ਦੱਸਿਆ ਜਾ ਰਿਹਾ ਕਿ ਉਹ ਫਾਇਰਿੰਗ ਕਰਕੇ ਤੇ ਉਹ ਨਾਲ ਦੇ ਪਿੰਡ ਬਹਾਨੀ ਖੇਤਾਂ ਵਿੱਚ ਵੜ ਗਿਆ ਸੀ ਤੇ ਉਹ ਫਿਰ ਇਨਫੋਰਮੇਸ਼ਨ ਕਿੱਦਾਂ ਮਿਲੀ ਵੀ ਉੱਥੇ ਲੁਕਿਆ ਸੀ ਜਾਂ ਜਦੋਂ ਉਹਨੂੰ ਅਰੈਸਟ ਕੀਤਾ?
ਐਟ ਏ ਟਾਈਮ ਜਦੋਂ ਹੀ ਇਨਫੋਰਮੇਸ਼ਨ ਮਿਲੀ ਹੈ ਤਾਂ ਪੁਲਿਸ ਪਾਰਟੀ ਮੌਕੇ ਤੇ ਪਹੁੰਚੀ ਆ। ਐਸਐਚਓ ਰਾਵਲਪਿੰਡੀ ਮੇਜਰ ਇੰਸਪੈਕਟਰ ਦੇ ਨਾਲ ਜਿੰਨੀ ਵੀ ਪੁਲਿਸ ਪਾਰਟੀ ਸੀਗੀ, ਉਹ ਮੌਕੇ ਤੇ ਜਦੋਂ ਪਹੁੰਚੀ ਆ ਤੇ ਕਮਾਦ ਦੇ ਵਿੱਚ ਪਤਾ ਲੱਗਿਆ ਸੀਗਾ ਕਿ ਆਫਟਰ ਫਾਇਰਿੰਗ ਜਿਹੜਾ ਹੈਗੇ ਆ, ਉਹ ਉੱਥੇ ਬੰਦੇ ਲੁਕ ਗਏ ਸੀਗੇ, ਜਿਨ੍ਹਾਂ ਚੋਂ ਇੱਕ ਬੰਦੇ ਨੂੰ ਹੈਗਾ ਮੌਕੇ ਤੇ ਅਸੀਂ ਅਰੈਸਟ ਕਰ ਲਿਆ ਤੇ ਦੂਜਾ ਭੱਜ ਗਿਆ। ਤੇ ਮੌਕੇ ਤੇ ਜਿੰਨੇ ਫਾਇਰਿੰਗ ਹੋਈ ਆ ਤੇ ਤਿੰਨ ਖੋਲ ਬਰਾਮਦ ਹੋਏ ਆ, ਇੱਕ ਮੋਟਰਸਾਈਕਲ ਜਿਹਦੇ ਤੇ ਉਹ ਅਟੈਕ ਕਰਨ ਆਏ ਸੀ, ਉਹ ਅਸੀਂ ਰਿਕਵਰ ਕੀਤਾ।
ਤੇ ਜਿਹਦੇ ਗੋਲੀ ਲੱਗੀ ਉਹਦਾ ਕੀ ਨਾਂ ਆ ਤੇ ਔਰ ਜਿਹੜੇ ਇਹ ਰਾਉਂਡ ਕਿੰਨੇ ਜਿਹੜੇ ਉਹਨਾਂ ਦੇ ਲੱਗੇ ਨੇ ਤੇ ਕਿੰਨੇ ਰਾਉਂਡ ਫਾਇਰ ਹੋਏ ਪੂਰੇ?
ਅਰੁਣ ਕੁਮਾਰ ਵਿਅਕਤੀ ਜਿਹਦੇ ਤੇ ਫਾਇਰਿੰਗ ਹੋਈ ਆ, ਉਹਦੇ ਤੇ ਤਿੰਨ ਇੰਜਰੀਜ਼ ਆਈਆਂ ਨੇ। ਨੀ ਤੇ ਆ, ਉਹਦੀ ਬੈਕ ਐਂਡ ਰਾਈਟ ਹੈਂਡ ਤੇ ਜਿਹੜੀ ਹੈਗੀ ਆ ਇੰਜਰੀ ਆਈ ਆ। ਤੇ ਮੌਕੇ ਤੇ ਜਿਹੜਾ ਹੈਗਾ ਉਸ ਟਾਈਮ ਜਿਹੜਾ ਦੂਸਰਾ ਵਿਅਕਤੀ ਸੀਗਾ, ਉਹਦੀ ਅਜੇ ਅਰੈਸਟ ਕਰਨੀ ਆ। ਪੁੱਛਗਿੱਛ ਦੌਰਾਨ ਇਹ ਆਇਆ ਕਿ ਜਿਹੜਾ ਅਮਰੀਕ ਸਿੰਘ, ਜਿਹਦੇ ਨਾਲ ਉਹ ਕਾਫੀ ਲੰਮੇ ਸਮੇਂ ਤੋਂ, ਕਰੀਬ 25 ਸਾਲਾਂ ਤੋਂ ਇਹ ਜਿਹੜਾ ਹੈਗਾ ਵਿਦ ਫੈਮਿਲੀ ਉਹਦੇ ਘਰ ਦੇ ਵਿੱਚ ਕੰਮ ਕਰ ਰਿਹਾ ਸੀਗਾ, ਯੂਪੀ ਦਾ ਰਹਿਣ ਵਾਲਾ ਅਰੁਣ।
ਜੀ, ਤੇ ਜਿਹੜੇ ਬੰਦੇ ਨੇ ਫਾਇਰਿੰਗ ਕੀਤੀ ਆ, ਕਿ ਇਹ ਲੁੱਟ ਖੋਹ ਦੀ ਮਨਸ਼ਾ ਸੀ ਜਾਂ ਕੋਈ ਰੰਜਿਸ਼ ਸੀ, ਕੀ ਨਿਕਲ ਕੇ ਆਇਆ ਸੀ?
ਸਮੀਰ ਕੁਮਾਰ ਜਿਹੜਾ ਅਰੈਸਟ ਕੀਤਾ, ਉਹਦੀ ਪੁੱਛਗਿੱਛ ਦੌਰਾਨ ਆਇਆ ਵੀ ਇਹ ਤਿੰਨ ਚਾਰ ਵਿਅਕਤੀ ਸੀਗੇ, ਪਰ ਐਟ ਏ ਟਾਈਮ ਜਿਹੜਾ ਮੌਕੇ ਤੇ ਜਦੋਂ ਆਇਆ, ਇਹ ਦੋ ਵਿਅਕਤੀ ਮੋਟਰਸਾਈਕਲ ਤੇ ਆਏ ਸੀਗੇ। ਤਾਂ ਅਜੇ ਇਹਨਾਂ ਦੀ ਤਫਤੀਸ਼ ਚੱਲ ਰਹੀ ਹੈ, ਜਿਵੇਂ ਵੀ ਸਾਹਮਣੇ ਆਉਂਦੀ ਅਸੀਂ ਤੁਹਾਡੇ ਧਿਆਨ 'ਚ ਲਿਆਵਾਂਗੇ।
ਤੇ ਇਹ ਜਿਹੜਾ ਵਿਅਕਤੀ ਹੈ, ਇਹ ਕਿੱਥੇ ਦਾ ਲੋਕਲ ਫਗਵਾੜੇ ਦਾ ਰਹਿਣ ਵਾਲਾ ਜਾਂ ਕਿੱਥੇ ਦਾ ਰਹਿਣ ਵਾਲਾ ਤੇ ਇਹਦੀ ਬੈਕਗ੍ਰਾਉਂਡ ਕੀ ਹੈ?
ਸਮੀਰ ਕੁਮਾਰ ਜਿਹੜਾ ਹੈ ਅਰੈਸਟ ਕੀਤਾ ਹੈਗਾ ਦੋਸ਼ੀ, ਇਹਦੇ ਤੇ ਪਹਿਲਾਂ ਦੋ ਕੇਸ ਰਜਿਸਟਰਡ ਹੋਏ ਹੋਏ ਹੈਗੇ ਆ Phillaur police station and Goraya 'ਚ, ਤੇ ਉਹਦੀ ਜਿਹੜੀ ਹੈਗੀ ਬੈਕਗ੍ਰਾਉਂਡ ਕ੍ਰਿਮੀਨਲ ਟਾਈਪ ਹੀ ਹੈ ਤੇ ਅੱਗੇ ਤਫਤੀਸ਼ ਚੱਲ ਰਹੀ ਹੈ ਇਹਦੀ।
ਜੀ, ਤੇ ਜਿਹੜੇ ਕੇਸ ਰਜਿਸਟਰ ਹੋਏ ਨੇ ਉਹ ਕਾਹਦੇ ਨੇ?
ਲੜਾਈ ਝਗੜੇ ਦਾ ਹੈਗਾ ਨਾਲ ਸੰਬੰਧਿਤ ਹੀ ਹੈ, ਐਕਚੁਅਲੀ ਜਿਹੜਾ ਹੈਗਾ 307 ਦਾ ਹੈ।
ਜੀ, ਤੇ ਜਿਹੜਾ ਇਹ ਪੁੱਛਗਿੱਛ ਦੌਰਾਨ ਜਿਹੜੇ ਇਹ ਦੂਸਰੇ ਸਾਥੀ ਨੇ, ਉਹ ਫਗਵਾੜੇ ਦੇ ਲੋਕਲ ਨੇ ਜਾਂ ਉਹ ਵੀ ਬਾਹਰੋਂ ਨੇ ਜਾਂ ਕਿ ਕੀ ਸਾਹਮਣੇ ਆਇਆ?
ਅੱਜ ਜਿੰਨੀ ਪੁੱਛਗਿੱਛ ਹੋਈ ਆ, ਉਹਦੇ ਤੋਂ ਸਾਹਮਣੇ ਆਇਆ ਕਿ ਇਹਦਾ ਇੱਕ ਸਾਥੀ ਸਾਬੀ ਹੈ, ਜਿਹੜਾ ਕਪੂਰਥਲਾ ਡਿਸਟ੍ਰਿਕਟ ਦਾ ਰਹਿਣ ਵਾਲਾ ਸੀ। ਬਾਕੀ ਜਿਹੜਾ ਹੈਗਾ ਪੁੱਛਗਿੱਛ ਦੇ ਦੌਰਾਨ ਜਿਵੇਂ ਵੀ ਹੋਰ ਗੱਲ ਸਾਹਮਣੇ ਆਉਂਦੀ ਹੈ, ਫਿਰ ਉਹ ਤਫਤੀਸ਼ ਦੇ ਦੌਰਾਨ ਦੇਖੀ ਜਾਏਗੀ।
ਤੇ ਇਹਨੂੰ ਪੇਸ਼ ਕਰਕੇ ਰਿਮਾਂਡ ਲੈ ਲਿਆ ਗਿਆ ਜੀ?
ਪੁਲਿਸ ਵੱਲੋਂ ਜਿਹੜੀ ਹੈਗੀ ਇਹਦੀ ਤਫਤੀਸ਼ ਚੱਲ ਰਹੀ ਆ, ਅਜੇ ਪੇਸ਼ ਕਰਾਉਣਾ ਕੋਰਟ ਦੇ ਵਿੱਚ।
ਇਹ ਸਨ ਸਾਡੇ ਨਾਲ ਐਸਪੀ ਮੈਡਮ ਗੁਰਮੀਤ ਕੌਰ, ਜਿਨ੍ਹਾਂ ਨੇ ਦੱਸਿਆ ਕਿ ਜਿਹੜਾ ਇਹ ਦੋਸ਼ੀ ਹੈ ਕ੍ਰਿਮੀਨਲ ਟਾਈਪ ਦਾ ਦੋਸ਼ੀ ਆ ਔਰ ਜਲੰਧਰ ਜ਼ਿਲ੍ਹੇ ਦੇ ਫਿਲੌਰ ਔਰ ਗੁਰਾਇਆਂ ਦੇ ਵਿੱਚ ਇਹਦੇ ਤੇ ਪਹਿਲਾਂ ਵੀ ਕੇਸ ਰਜਿਸਟਰਡ ਨੇ।
ਮੁੰਡਾ ਸੀ ਭਾਜੀ ਦੋ।
ਦੋ ਮੁੰਡੇ?
ਹਾਂਜੀ।
ਕੱਲ੍ਹ ਦੀ ਗੱਲ ਹੈ?
ਕੱਲ੍ਹ ਨਹੀਂ, ਕੱਲ੍ਹ ਵੀ ਆਇਆ ਸੀ, ਕੱਲ੍ਹ ਖੂਹ ਤੇ ਗੇੜਾ ਮਾਰਿਆ ਤਾਂ ਫੇਰ ਆ ਗਿਆ ਆ ਸਵੇਰੇ 7 ਵਜੇ। ਮੈਂ ਫਿਰ ਸੋਚਿਆ ਕਿ ਆਹ ਮੁੰਡਾ ਫੇਰ ਆ ਗਿਆ। ਮੈਨੂੰ ਸ਼ੱਕ ਸੀਗਾ ਕਿ ਫੇਰ ਕੋਈ ਕਾਰਨ ਕਰੂਗਾ। ਮੈਂ ਪਿੱਛਾ ਕੀਤਾ, ਬਸ ਗੋਲੀ ਚਲਾਤਾ।
ਕਿਹੜੇ ਪਿੰਡ ਖੂਹ ਤੁਹਾਡਾ?
ਸਾਡੇ ਬਹਾਨੀ ਆ, ਰਾਣੀਪੁਰ ਗੋਲੀਆਂ ਚਲਾਇਆ।
ਉਹ ਮੁੰਡੇ ਦੀ ਪਛਾਣ ਹੈਗੀ ਉਹ ਜਿਹਨੇ ਗੋਲੀ ਮਾਰੀ?
ਫੋਟੋ ਆ ਸਾਡੇ ਕੋਲ।
ਕੋਈ ਤੁਹਾਡੀ ਪੁਰਾਣੀ ਰੰਜਿਸ਼ ਚੱਲਦੀ ਹੈ?
ਨਹੀਂ ਨਹੀਂ, ਸਾਨੂੰ ਤਾਂ ਭਾਜੀ ਕੁਛ ਵੀ।
ਤੇ ਤੁਹਾਡਾ ਆਪਣਾ ਖੂਹ ਹੀ ਕੰਮ ਕਰਦੇ ਆ?
ਨਹੀਂ ਨਹੀਂ, ਸਾਡੇ ਆਪਣੇ ਆ।
ਕੀ ਨਾਂ ਕੀ ਪੂਰਾ ਆਪਣਾ?
ਹਾਂਜੀ, ਮੇਰਾ ਨਾਮ ਅਰੁਣ ਕੁਮਾਰ ਹੈ।
ਕੀ ਪਿਤਾ ਦਾ ਕੀ ਨਾਂ ਆ?
मैं मालिक के नाम है अमरीक सिंह।
ਤੁਸੀਂ ਖੂਹ ਕਿਹਦਾ ਵਾ?
अमरीक सिंह है। ਹਾਏ ਰੱਬਾ, ਓਏ ਹੋਏ ਹੋਏ।
ਅੱਛਾ ਅੱਛਾ। ਤੁਹਾਨੂੰ ਟਰੀਟਮੈਂਟ ਮਿਲ ਰਿਹਾ ਸੀ?
ਹਾਂਜੀ।
ਟਰੀਟਮੈਂਟ, ਇਲਾਜ ਤੁਹਾਡਾ ਸਹੀ ਹੋ ਰਿਹਾ ਇੱਥੇ?
ਨਹੀਂ।
ਸਹੀ ਨਹੀਂ ਹੋ ਰਿਹਾ?
ਬਹੁਤ ਦਰਦ ਕਰਦਾ ਆ ਭਾਜੀ, ਦਿਖਦਾ ਤਾਂ ਹੈ ਹੀ ਨਹੀਂ।
ਕਿੰਨੀਆਂ ਗੋਲੀਆਂ ਵੱਜੀਆਂ ਭਾਜੀ?
ਤਿੰਨ ਆ।
ਉਹ ਇੱਕੋ ਬੰਦਾ ਸੀ ਜਿਹਨੇ ਮਾਰੀਆਂ?
ਦੋ ਬੰਦੇ ਸੀ।
ਭੱਜ ਗਏ?
ਹਾਂਜੀ, ਭੱਜ ਗਏ।
ਕੀ ਨਾਂ ਕੀ ਉਹਨਾਂ ਦੇ?
ਭਾਜੀ ਪਤਾ ਨਹੀਂ।
ਤੁਹਾਡੇ ਪਿੰਡ ਦੇ ਹੀ ਬੰਦੇ ਹੈਗੇ?
ਨਹੀਂ ਨਹੀਂ, ਬਾਹਰਲੇ ਆ।
ਲੁੱਟਣ ਲੁੱਟਣ ਆਏ ਸੀ ਜਾਂ ਕੋਈ?
ਆਹ ਲੁੱਟਣ ਲੁੱਟਣ ਆਇਆ।
ਕੈਮਰਾਮੈਨ ਅਰੁਣ ਕੁਮਾਰ ਦੇ ਨਾਲ ਅਮਨਦੀਪ ਸ਼ਰਮਾ, Dainik Savera TV, Phagwara.